ਚੱਕੀ ਜਾਣ ਡਿਆ ਬੰਦ ਤਾਂ ਮੈਂ
ਕੀ ਹਾਲ ਚਾਲ ਸਾਰਿਆਂ ਨੂੰ? ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਤੇ ਆਪਾਂ ਕਰਦੇ ਹਾਂ ਵੀਡੀਓ।
ਲਓ ਜੀ, ਦੇਖੋ ਮੀਂਹ ਪੈਂਦਾ ਆਪਣੇ ਜ਼ੋਰਾਂ ਸ਼ੋਰਾਂ ਦੇ ਨਾਲ।
ਤੇ
ਪਹਿਲਾਂ ਵੀ ਆਇਆ ਸੀ ਤੇ ਹੁਣ ਫੇਰ ਦੁਬਾਰਾ ਆ ਗਿਆ।
ਮੀਂਹ ਬਹੁਤ, ਮੀਂਹ ਹੈ ਵੀ ਬਹੁਤ ਜ਼ਿਆਦਾ ਸੀ।
ਤੇਜ਼ ਬਹੁਤ।
ਤੇ ਜ਼ਰੂਰ ਕਿੱਥੇ ਕਿੱਥੇ ਮੀਂਹ ਪਿਆ ਵਾ।
ਨਾਲੇ ਪਤਾ ਕਿ ਮੀਂਹ ਪੈਂਦਾ।
ਤੇ
ਮੈਂ ਇੱਥੇ ਸਾਹਮਣੇ ਹੋ।
ਵੀਡੀਓ ਆਪਾਂ ਥੋੜ੍ਹੀ ਜਿਹੀ ਬਣਾਈ ਸੀ 3 ਕੁ ਮਿੰਟ, ਬਾਕੀ ਆਪਾਂ ਤੁਹਾਨੂੰ ਬੱਚਿਆਂ ਦੇ ਮੀਂਹ ਤੋਂ ਲਾਈਟਾਂ ਕੀਤੀ, ਸ਼ੂਟ ਕੀਤੀ। ਤੇ ਮੀਂਹ ਹਰ ਨਾਲ ਚੜ੍ਹ ਚੁੜ੍ਹ ਸੀ। ਤੇ ਪਰ ਇੱਕ ਗੱਲ ਹੈ, ਜਦੋਂ ਮੀਂਹ ਆਉਂਦਾ ਨਾ, ਪਤਾ ਨਹੀਂ ਕਦੋਂ ਆ ਗਿਆ। ਤੇ ਮੀਂਹ ਪੈਂਦਾ। ਮੀਂਹ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਪੈ ਰਿਹਾ ਕੱਲ੍ਹ ਸ਼ਾਮ ਨੂੰ ਨਾ 4 ਕੁ ਵਜੇ ਪਿਆ ਸੀ, ਫਿਰ 6 ਕੁ ਵਜੇ ਪਿਆ। ਘੰਟੇ ਵਿੱਚ ਦੋ ਵਾਰ ਮੀਂਹ ਪੈ ਜਾਂਦਾ। ਤੇ ਮੀਂਹ ਹੈ ਕੀ ਆ, ਵਾਹਵਾ ਸੀ ਪਹਿਲਾਂ। ਤੇ ਕਈ ਥਾਂ ਤਾਂ ਨਾ ਕਹਿੰਦੇ ਹੁੰਦੇ ਆ ਵੀ ਜਿੱਥੇ ਬਰਸਾਤਾਂ ਵੱਧ ਹੁੰਦੀਆਂ, ਉੱਥੇ ਮੌਸਮ ਵੀ ਖਰਾਬ ਹੋ ਜਾਂਦਾ ਗਾ। ਤੇ ਮੌਸਮ ਦੇ ਨਾਲ ਆਵਾਜਾਈ ਠੱਪ ਹੋ ਜਾਣੀ ਹੈ ਨਾ।
ਲਓ ਜੀ, ਆਹ ਮੀਂਹ ਅੱਜ ਦੂਜੀ ਵਾਰ ਮੀਂਹ ਪੈਣ ਲੱਗਾ ਪਿਆ ਆਪਣੇ ਤੇ
ਬਹੁਤ ਮੁਸ਼ਕਲ ਹੋ ਜਾਂਦਾ। ਹੜ੍ਹਾਂ ਦਾ ਬਣ ਜਾਂਦਾ ਗਾ। ਤੇ ਮੈਂ ਬਣਾ ਲਈਏ। ਮੀਂਹ ਹੈ ਬਹੁਤ ਜ਼ਿਆਦਾ ਸੀ ਕੱਲ੍ਹ ਸ਼ਾਮ ਨੂੰ। ਤੇ
ਹੁਣ ਘਟ ਗਿਆ।
ਕੱਲੇ ਦੇ ਨਾਲ
<laughs>
ਬਣ।
ਜਿੰਨੀ ਕੁ ਬਣ ਗਈ ਪਤਾ ਮੈਂ ਬਣਾਤੀ। ਤੇ ਤੁਸੀਂ ਦੱਸਿਓ ਜ਼ਰੂਰ ਵੀ ਕਿੱਦਾਂ ਲੱਗੀ ਇਹ।
ਇਹ ਆ ਦੂਜੀ ਵਾਰ ਕਰਨੀ। ਪਹਿਲਾਂ ਪੈ ਗਈ 3:45 ਵਜੇ ਤੇ ਹੁਣ ਵੱਜ ਗਏ ਨੇ 6।
ਥੋੜ੍ਹੀ ਜਿਹੀ ਆਵਾਜ਼ ਦੇ ਵਿੱਚ ਵੀ ਨਾ ਮੈਥੋਂ ਗੜਬੜ ਹੋਈ ਜਾਂਦੀ ਹੈ ਤੇ ਸਹੀ ਪੂਰੀ ਤਰ੍ਹਾਂ ਨਿਕਲਦੀ ਨਹੀਂ,
ਤੁਸੀਂ ਦੱਸੋ ਵੀ ਕਿੱਥੇ ਕਿੱਥੇ ਅੱਜ ਮੀਂਹ ਪਿਆ ਵਾ।
ਇਸ ਕਰਕੇ ਫਿਰ ਮੈਂ ਤਾਂ ਹੀ ਵੀਡੀਓ ਬਣਾ ਆਵਾਜ਼ ਉਹ ਬੋਲਣ ਦੇ ਵਿੱਚ ਵੀ ਸੋਹਣਾ ਲੱਗਦਾ ਬੰਦਾ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਅਤੇ ਇਹ ਤੋਂ ਬਾਅਦ 'ਚ ਆਪਾਂ ਦਿਖਾ ਸੀ
ਤੇ ਅੱਜ ਆਪਾਂ ਇੱਕ ਨਵੀਂ ਵੀਡੀਓ ਸ਼ੁਰੂ ਕਰਦੇ ਹਾਂ ਸ਼ੂਟ।
ਤੇ
ਤੇ ਹੈਗੀ ਆ ਸਬਜ਼ੀ ਸੁਬਜ਼ੀ ਦੀ।
ਲਗਾਏ ਆਪਾਂ ਲਾਈਆਂ ਹੋਈਆਂ ਹਰੀਆਂ ਮਿਰਚਾਂ।
ਤੇ ਆਓ ਤੁਹਾਨੂੰ ਵਿਖਾ ਦਈਏ।
ਮਿਰਚਾਂ ਨਾ ਬਾਹਲੀਆਂ ਬਰੀਕ ਬਰੀਕ ਜਿਹੀਆਂ ਲੱਗੀਆਂ ਹੋਈਆਂ ਵਾ, ਬਾਹਲੀਆਂ ਲੰਬੀਆਂ ਜਿਹੀਆਂ ਨਹੀਂ ਹੈਗੀਆਂ।
ਅਸੀਂ ਆਪਣੇ ਲੱਗੀਆਂ ਮਿਰਚਾਂ, ਤੇ ਮਿਰਚਾਂ ਵੀ ਥੋੜ੍ਹੀਆਂ ਥੋੜ੍ਹੀਆਂ।
ਅਤੇ ਬਸ ਉਹ ਖਾਸ ਜਿਹੀਆਂ ਨਹੀਂ ਮਿਰਚਾਂ ਹੈਗੀਆਂ, ਨਿੱਕੀਆਂ ਨਿੱਕੀਆਂ ਜਿਹੀਆਂ।
ਦੱਸਿਓ ਵੀ ਕਿੱਥੇ ਕਿੱਥੇ ਨਾ।
ਉਹ ਇੱਕ ਬੈਠੇ ਹੋਏ ਦਿਮਾਗ 'ਚ ਆ ਗਈ ਮੈਂ ਬਣਾ।
ਤੇ ਉਹ ਲੱਗਿਆ ਕੱਦੂ,
ਅਤੇ ਹੁਣ ਤਾਂ ਕੱਦੂ ਵੀ ਚੱਲ ਪਏ ਆ। ਕੱਦੂ ਦੀਆਂ ਵੇਲਾਂ ਚੜ੍ਹ ਗਈਆਂ ਤਾਂ ਆਪਣੇ ਕੋਠੇ 'ਤੇ। ਅਤੇ ਇੱਕ ਹੀ ਕੱਦੂ ਲੱਗਿਆ ਅਤੇ
ਲੱਗੇ ਥੋੜ੍ਹੀ ਥੋੜ੍ਹੀ ਜਿਹੀ। ਤੇ ਆਹ ਮਿਰਚਾਂ ਦੇ ਬੂਟੇ ਆ, ਕੁਝ ਤਾਂ ਲਾਲ,
ਬਾਕੀ ਤਾਂ ਇਹ ਫੁੱਲ ਫਲ ਕਰਕੇ ਪੈ ਗਿਆ।
ਤੇ ਬਾਕੀ ਆਪਣੀ ਸਬਜ਼ੀ ਇੱਧਰ। ਤੇ
ਅਤੇ
ਉਹ ਭਾਈ ਲੱਗੀ ਆ ਬੈਂਗਣੀ,
ਖਾ ਜਿਹੇ ਗਏ ਸੁੰਡੀਆਂ ਜਿਹੀਆਂ।
ਵਿੱਚ ਹੀ ਤੋਰੀਆਂ,
ਬਾਕੀ ਅੰਬਾਂ ਲੱਗੀਆਂ ਸੀ ਅਤੇ ਇਹ ਕੋਈ ਜ਼ਿਆਦਾ
ਤੇ
ਬੈਂਗਣ ਲੱਗੇ ਲਾਈ ਆ, ਕੱਦੂ ਲਾਇਆ ਅਤੇ ਤੋਰੀਆਂ ਲਾਈਆਂ, ਚਿੱਬੜ ਲਾਇਆ, ਚਿੱਬੜ।
ਬੈਂਗਣੀ ਲੱਗੀ ਹੋਈ ਆ, ਬੈਂਗਣੀ ਵੀ ਸੁੱਕ ਗਈ ਹੈ। ਤੇ ਬਾਕੀ ਚੱਬੜ ਚੱਬੜ ਜਿਹੇ ਲੱਗੇ ਹੋਏ ਆ।
ਸ਼ਾਇਦ ਦੇਖਿਆ
ਤੇ ਤੋਰੀਆਂ ਇਹ ਹੈਗੀਆਂ, ਤੋਰੀਆਂ ਘੱਟ, ਤੇ ਫੁੱਲ ਫਲ ਜਿਹੇ ਖੜੇ ਆ। ਤੇ
ਇੱਕ ਇਹਦੀਆਂ ਸਬਜ਼ੀਆਂ ਲਾਈਆਂ, ਥੋੜ੍ਹੀ ਲਾਈ ਆ ਸਾਡੇ ਦੇਖਣਾ ਤੇ ਆਵਾਂਗੇ
ਵੇਖਦੇ ਹਾਂ ਕਿੱਥੇ ਕਿੱਥੇ ਲੱਗੇ ਆ। ਆਹ ਚੱਬੜ ਇਹ ਥੋੜ੍ਹੀਆਂ ਥੋੜ੍ਹੀਆਂ ਲੱਗੀਆਂ ਹੋਈਆਂ।
ਉੱਥੇ ਗਿਆ ਗਾ।
ਬਸ ਵੇਲਾਂ ਵਧੀ ਜਾਂਦੀਆਂ ਤੇ
ਮੈਂ ਬਹੁਤੀ ਲੰਬੀ ਨਹੀਂ ਬਣਾਈ, ਮੈਂ ਥੋੜ੍ਹਾ ਠੀਕ ਜਿਹੀ ਬਣਾਈ ਆ ਮੈਂ, ਕਿ ਬਣਦੀ ਨਹੀਂ ਨਾ ਮੈਥੋਂ।
ਉਹ ਨਹੀਂ ਹੁੰਦਾ।
ਇੱਕ ਥੋੜ੍ਹੀ ਆਵਾਜ਼ ਕੰਬ ਜਾਂਦੀ ਹੈ ਮੈਥੋਂ।
ਲੱਗਦਾ ਲੁਗਦਾ ਵਹੀ ਕੱਦੂ ਜਿਹਾ ਲੱਗਿਆ, ਮੀਂਹ ਪੈ ਗਿਆ ਤੇ ਬਾਕੀ ਉਹਦਾ ਠੀਕ ਆ।
ਜਦੋਂ ਆਵਾਜ਼ ਕੰਬ ਜਾਂਦੀ ਫਿਰ ਵੀਡੀਓ ਦਾ ਸਾਊਂਡ ਆਵਾਜ਼ ਜਾਂਦਾ,
ਤੇ
ਇਸ ਕਰਕੇ ਫਿਰ ਛੋਟੀ ਜਿਹੀ ਕੀਤੀ ਹੈ ਮੈਂ। ਅਤੇ ਬਾਕੀ ਇਹ ਥੋੜ੍ਹੀ ਆਪਣੇ ਵਿਹੜੇ ਦੀ ਦਿਖਾਈ ਮਾੜੀ ਮੋਟੀ।
ਇਹ ਘਰ ਆ।
ਅਤੇ ਮੇਨ ਬਾਜ਼ਾਰ ਉਹ ਬਾਹਰ ਆ ਗਏ। ਜੇ ਚੰਗੀ ਲੱਗੀ ਤਾਂ ਦੱਸਿਓ ਸਾਰੇ ਵੀ ਠੀਕ ਬਣੀ ਹੈ ਕਿ ਨਹੀਂ।
ਮੇਨ ਗੇਟ ਆ ਗਿਆ ਆਪਣਾ। ਤੇ
ਅਤੇ ਬਸ ਇੱਥੋਂ ਤੇ ਆਪਣਾ ਐਂਡ ਸੀ ਵੀਡੀਓ ਦਾ। ਅਤੇ ਦੱਸੋ ਜੇ ਸੋਹਣੀ ਲੱਗੀ ਤਾਂ ਠੀਕ ਹੈ, ਅਤੇ ਸਾਰਿਆਂ ਨੂੰ। ਅਤੇ ਆਪਾਂ ਹੁਣ ਇਸ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ ਅਤੇ ਵੇਖਦੇ ਹਾਂ ਜੇ ਕੋਈ ਹੋਰ ਬਣਾਉਣ ਦਾ ਹੋਇਆ ਤਾਂ ਬਣਾਵਾਂਗੇ, ਨਹੀਂ ਫਿਰ ਲਾਈਵ 'ਤੇ ਚੱਲਦੇ ਹਾਂ, ਆਪਾਂ ਲਾਈਵ ਕਰਿਆ ਕਰਾਂਗੇ।
ਤੇ ਇੱਥੋਂ ਤੱਕ ਆਪਣੀ ਵੀਡੀਓ।
ਅਤੇ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਜਿਉਂਦੇ ਵੱਸਦੇ ਰਹੋ।
ਤੇ ਠੀਕ ਆ ਜੀ।
ਧੰਨਵਾਦ ਜੀ।